ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਤੋਂ 3 ਦਿਨ ਪਹਿਲਾਂ ਪੰਜਾਬ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਜਦੋਂ ਗੈਂਗਸਟਰਾਂ ਦੇ ਦੁਆਰਾ ਇੱਕ ਕੱਪੜਾ ਕਾਰੋਬਾਰੀ ਨੂੰ ਮਾਰ ਦਿੱਤਾ ਜਾਂਦਾ ਹੈ ਅਬੋਹਰ ਦੇ ਵਿੱਚ, ਜਿਹੜੇ ਵੀਰਵੈਲ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ, ਜਿਹੜੇ ਕਾਰੋਬਾਰੀ ਪੰਜਾਬ ਦੇ 500 ਤੋਂ ਲੈ ਕੇ 700 ਬੰਦਿਆਂ ਨੂੰ ਰੁਜ਼ਗਾਰ ਦੇ ਰਹੇ ਨੇ। ਇੱਕ ਪਾਸੇ ਉਹ ਧਨਾਢ ਮੰਨੇ ਜਾਂਦੇ ਸੀ। ਅਬੋਹਰ ਦੇ ਵਿੱਚ 100 ਕਿੱਲੇ ਤੋਂ ਵੱਧ ਪੈਲੀ, ਇੱਕ ਸਕੂਲ ਅਤੇ ਇੱਕ ਕੱਪੜਿਆਂ ਦਾ ਵੱਡਾ ਕਾਰੋਬਾਰ ਵਾਲਾ ਸ਼ੋਰੂਮ, ਜਿੱਥੇ ਹਜ਼ਾਰਾਂ ਲੋਕ, ਹਜ਼ਾਰਾਂ ਕਸਟਮਰ ਹਰ ਰੋਜ਼ ਉਸ ਸ਼ੋਰੂਮ ਦੇ ਵਿੱਚ ਆਉਂਦੇ ਸੀ, ਲੇਕਿਨ ਉਹ ਸੰਜੇ ਵਰਮਾ ਦਾ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਬਿਸ਼ਨੋਈ ਗਰੁੱਪ ਵੱਲੋਂ ਇਸ ਦੀ ਜ਼ਿੰਮੇਵਾਰੀ ਲੈ ਲਈ ਗਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿ ਇਸ ਨੇ ਸਾਡੀ ਗੱਲ ਨਹੀਂ ਮੰਨੀ, ਇਹ ਸਾਡੀ ਗੱਲ ਦੇ ਵਿੱਚ ਆਇਆ ਸੀ, ਇਸ ਨੂੰ ਸਮਝਾਇਆ, ਲੇਕਿਨ ਇਸ ਨੇ ਸਾਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਸੋਸ਼ਲ ਮੀਡੀਆ ਤੇ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ ਤੇ ਪੰਜਾਬ ਸਰਕਾਰ ਨੂੰ ਭੰਡਿਆ ਗਿਆ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਫਿਰ ਘਸੀਟਿਆ ਗਿਆ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਡਾਵਾਂਡੋਲ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਘਬਰਾਈ ਹੈ। ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਹੜੀ ਆ ਰਹੀ ਹੈ ਕਿ ਅਬੋਹਰ ਵਿੱਚ ਹੋਏ ਕੱਪੜਾ ਵਪਾਰੀ ਦੇ ਕਤਲ ਮਾਮਲੇ ਵਿੱਚ ਆਇਆ ਨਵਾਂ ਮੋੜ। ਅਬੋਹਰ ਕਤਲਕਾਂਡ ਨੂੰ ਲੈ ਕੇ ਆਰਜੂ ਬਿਸ਼ਨੋਈ ਪੇਜ ਤੋਂ ਪਾਈ ਗਈ ਸੀ ਪੋਸਟ, ਨਵੀਂ ਪੋਸਟ ਪਾਈ ਹੈ, ਯਾਨੀ ਕਿ ਜਿਹੜਾ ਅਬੋਹਰ ਦੇ ਵਿੱਚ ਕਤਲਕਾਂਡ ਹੋਇਆ ਹੈ, ਪਹਿਲਾਂ ਆਰਜੂ ਬਿਸ਼ਨੋਈ ਨੇ ਕਤਲ ਕਰਕੇ ਕੀ ਕੀਤਾ ਸੀ? ਜ਼ਿੰਮੇਵਾਰੀ ਲੈ ਲਈ ਸੀ। ਉਸ ਤੋਂ ਬਾਅਦ ਇੱਕ ਹੋਰ ਨਵੀਂ ਪੋਸਟ ਪਾਈ ਹੈ, ਕਿਹਾ ਹੈ ਕਿ ਜਿਨ੍ਹਾਂ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ, ਉਹ ਫਰਜ਼ੀ ਮੁਕਾਬਲਾ ਬਣਾ ਕੇ ਕੀਤਾ ਹੈ, ਸ਼ੂਟਰ ਇਹਨਾਂ ਦੇ ਹੱਥ ਨਹੀਂ ਲੱਗੇ ਜਿਨ੍ਹਾਂ ਨੇ ਕਤਲ ਕੀਤਾ ਹੈ। ਦੋ ਬੇਕਸੂਰ ਨੌਜਵਾਨਾਂ ਦਾ ਕਤਲ ਇਹ ਪੋਲੀਟੀਕਲ ਦਬਾਅ ਵਿੱਚ ਆ ਕੇ ਐਨਕਾਊਂਟਰ ਕਰ ਦਿੱਤਾ। ਅਸੀਂ ਪੁਲਿਸ ਦੇ ਇਹਨਾਂ ਭ੍ਰਿਸ਼ਟ ਅਧਿਕਾਰੀਆਂ ਨੂੰ ਸਜ਼ਾ ਦੇਵਾਂਗੇ। ਇਹ ਜਿਹੜੀ ਹੈ ਸਿੱਧੀ ਚੁਣੌਤੀ ਦਿੱਤੀ ਗਈ ਹੈ ਆਰਜੂ ਬਿਸ਼ਨੋਈ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਵੀ ਜਿਹੜੇ ਦੋ ਨੌਜਵਾਨਾਂ ਦਾ ਇਨਕਾਊਂਟਰ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤੇ ਇਲਜ਼ਾਮ ਇਹ ਸਪਸ਼ਟ ਕੀਤਾ ਸੀ ਪੰਜਾਬ ਸਰਕਾਰ ਨੇ ਅਤੇ ਪੰਜਾਬ ਪੁਲਿਸ ਨੇ ਵੀ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸੰਜੇ ਵਰਮਾ ਨੂੰ ਮੌਤ ਦੇ ਘਾਟ ਉਤਾਰਿਆ ਸੀ। ਲੇਕਿਨ ਆਰਜੂ ਬਿਸ਼ਨੋਈ ਨੇ ਇਸ ਦੀ ਇੱਕ ਪੋਸਟ ਪਾ ਦਿੱਤੀ ਹੈ ਸੋਸ਼ਲ ਮੀਡੀਆ ਤੇ ਕਿ ਜਿਹੜੇ ਬੰਦੇ ਮਾਰੇ ਗਏ ਨੇ ਪੰਜਾਬ ਪੁਲਿਸ ਵੱਲੋਂ, ਉਹ ਸਾਡੇ ਨਹੀਂ, ਇਹ ਨਿਰਦੋਸ਼ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ, ਕਿਉਂਕਿ ਪੋਲੀਟੀਕਲੀ ਦਬਾਅ ਦੇ ਵਿੱਚ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚਾ ਪ੍ਰਸ਼ਾਸਨ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਮੌਤ ਦਾ ਘਾਟ ਉਤਾਰਿਆ ਹੈ, ਦੱਸਿਆ ਹੈ ਕਿ ਅਸੀਂ ਪੁਲਿਸ ਦੇ ਇਹਨਾਂ ਭ੍ਰਿਸ਼ਟ ਅਧਿਕਾਰੀਆਂ ਨੂੰ ਸਜ਼ਾ ਦੇਵਾਂਗੇ। ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ। ਹਾਲਾਂਕਿ ਪੀਟੀਸੀ ਨਿਊਜ਼ ਜਿਹੜੀ ਪੀਟੀਸੀ ਜਿਹੜਾ ਚੈਨਲ ਹੈ ਸੋਸ਼ਲ ਮੀਡੀਆ ਤੇ, ਉਸ ਤੇ ਇਹ ਪੋਸਟ ਜਿਹੜੀ ਹੈ ਬੜੀ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ।